ਇੱਕ ਆਹ ਰੀਲਾਂ ਵਾਲੇ ਆ, ਇਹਨਾਂ ਨੇ ਬੜਾ ਗੰਦ ਪਾਇਆ ਏ। ਬੰਦਾ ਪੁੱਛੇ, ਤੁਹਾਡੀ ਨੂੰਹ ਪੁੱਤ ਦੀ ਪੋਤਰਿਆਂ ਦੋਹਤਿਆਂ ਵਾਲੀ ਉਮਰ ਹੋਣ ਦੇ ਬਾਵਜੂਦ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਚਲੋ ਰੀਲ ਬਣਾਓ, ਕੋਈ ਨੋਰਮਲ ਰੀਲ ਬਣਾਓ। ਹਰ ਵਾਰੀ ਉਹ ਵਿਚਾਰੀ ਬੇਬੇ ਆ ਜਿਹੜੀ, ਉਹਦਾ ਕਦੇ ਗਲ ਘੁੱਟਣ ਲੱਗ ਪੈਂਦਾ, ਕਦੇ ਕੁਛ ਕਰਨ ਲੱਗ ਪੈਂਦਾ, ਕਿਹੋ ਜਿਹੀਆਂ ਹਰਕਤਾਂ ਕਰਦਾ ਰਹਿੰਦਾ ਸਾਰਾ ਦਿਨ। ਫਿਰ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ। ਭੋਰਾ ਵੀ ਇਹਨਾਂ ਨੂੰ ਸੰਗ ਸ਼ਰਮ ਨਹੀਂ ਹੈਗੀ, ਹੱਦ ਹੋਈ ਪਈ ਇਹਨਾਂ ਵਾਲੀ। ਫਿਰ ਬੰਦਾ ਆਣ ਕੇ ਇੱਥੇ ਨਾ ਮਤਲਬ ਕਹਿ ਦਿੰਦੇ ਆ, ਸਾਨੂੰ ਤਾਂ ਲੋਕੀ ਬੈਡ ਕਮੈਂਟ ਕਰਦੇ ਆ। ਬੈਡ ਕਮੈਂਟ ਲੋਕਾਂ ਕਰਨਾ ਹੀ ਆ ਨਾ, ਜਦੋਂ ਤੁਹਾਡੀਆਂ ਹਰਕਤਾਂ ਹੀ ਨਹੀਂ ਠੀਕ। ਤੁਸੀਂ ਇਸ ਉਮਰ ਦੇ ਵਿੱਚ ਪਾਠ ਪੂਜਾ ਕਰਿਆ ਕਰੋ, ਠੀਕ ਆ ਨਾ? ਤੁਹਾਡੀ ਆਹ ਉਮਰ ਪਾਠ ਪੂਜਾ ਕਰਨ ਦੀ ਆ, ਨਾ ਕਿ ਆ ਰੀਲਾਂ ਤੇ ਗੰਦ ਪਾਉਣ ਦੀ। ਉਹ ਵਿਚਾਰੀ ਬੇਬੇ ਆ, ਉਹ ਵੀ ਫਸੀ ਪਈ ਇਹਦੇ ਕਿ ਕੀ ਕਰਦਾ ਰਹਿੰਦਾ ਸਾਰਾ ਦਿਨ, ਸਿਰਫ ਇੱਕ ਚੰਦ ਵਿਊ ਦਾ ਕਰਕੇ ਕੀ ਲੱਛਣ ਕਰਦੇ ਆ।
शर्म है कुछ? कुछ शर्म हया है?
ਵਧੀਆ ਹੋਵੋ। ਸੋ ਹੇ ਐਵਰੀਵਨ, ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਸੋ ਅੱਜ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਐਂਡ ਬੱਚੇ ਖੇਲ ਰਹੇ ਨੇ ਤੇ ਮੈਂ ਵੀ ਅੱਜ ਮੇਰਾ ਵੀ ਜੀ ਕੀਤਾ ਕਿ ਬਾਹਰ ਦਾ ਵਿਊ ਦਿਖਾਵਾਂ ਤੇ
ਕੀ ਸਾਰਾ ਦਿਨ ਵਿਊ ਚੈੱਕ ਕਰੋ, ਵਿਊ ਚੈੱਕ ਕਰੋ, ਕੀ ਵਿਊ ਚੈੱਕ ਕਰੀਏ ਤੇਰਾ? ਤੂੰ ਕਿਹੜਾ ਲੇਹ ਲਦਾਖ ਬੈਠੀ ਆ ਕਿ ਤੇਰਾ ਵਿਊ ਚੈੱਕ ਕਰੋ? ਹੱਦ ਹੋਈ ਪਈ ਆ। ਅੰਦਰੋਂ ਨਿਕਲ ਕੇ ਬਾਹਰ ਆਂਜੀ, ਸਾਰਾ ਦਿਨ ਗਲੀਆਂ ਦੇ ਵਿੱਚ ਤੁਰੀ ਫਿਰਦੀ ਰਹਿੰਦੀ ਆ। ਉਹੀ ਜਾਨਵਰ, ਉਹੀ ਪੰਛੀ, ਉਹੀ ਦਰਖਤ, ਉਹੀ ਸਾਰਾ ਕੁਝ ਉੱਥੇ ਪਿਆ ਏ। ਕੀ ਵਿਊ ਚੈੱਕ ਕਰੀਏ ਤੇਰਾ, ਡੰਗਰ ਜੀ।
ਉਹ ਬੱਦਲ, ਬੱਦਲ ਦੀ ਆਵਾਜ਼ ਦੇਖੋ। ਮੈਨੂੰ ਬੜਾ ਡਰ ਬੜਾ ਲੱਗਦਾ ਛੋਟੀ ਹੁੰਦੀ ਨੂੰ ਨਾ, ਮੈਨੂੰ ਜਦੋਂ ਐਦਾਂ ਦਾ ਮੌਸਮ ਹੋ ਜਾਂਦਾ ਸੀ, ਬੱਦਲ ਗਰਜਦੇ ਸੀ ਨਾ, ਮੈਂ ਬਹੁਤ ਡਰਦੀ ਹੁੰਦੀ, ਮੈਂ ਤਾਂ ਜਾਂਦੀ ਨਹੀਂ ਹੁੰਦੀ ਸੀ। ਸਮਝ ਹੀ ਹੁਣ ਆਈ ਹੈਗੀ ਆ ਬਹੁਤ। ਤੁਸੀਂ ਇਧਰ ਵਿਊ ਚੈੱਕ ਕਰੋ। ਸੋ ਐਵਰੀਵਨ, ਇੱਧਰ ਦੇਖੋ।
ਤੂੰ ਆਨੀ ਆ ਮੈਨੂੰ ਸਮਝ ਹੀ ਹੁਣ ਆਈ ਆ, ਤੈਨੂੰ ਸਮਝ ਹਾਲੀ ਵੀ ਨਹੀਂ ਆਈ। ਤੂੰ ਹਾਲੀ ਵੀ ਕਾਂਡ ਕਰਨੋਂ ਹਟਦੀ ਨਹੀਂ ਆ। ਤੇਰੇ ਗੁੱਝੇ ਗੁੱਝੇ ਤੇਰੇ ਕਾਂਡ ਸਿਰੇ ਜਿਹੜੇ ਆ ਨਾ, ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆਉਂਦੇ, ਤੂੰ ਹਾਲੀ ਕਿੱਥੋਂ ਹਟਦੀ ਆ? ਹੱਦ ਹੋਈ ਪਈ ਤੇਰੇ ਵਾਲੀ। ਨਾਲੇ ਆ ਜਿਹੜਾ ਤੂੰ ਵਿਊ ਵਿਊ ਕਰਦੀ ਰਹਿੰਦੀ ਸਾਰਾ ਦਿਨ, ਇਹ ਵਿਊ ਨਾਮ ਤੋਂ ਹੀ ਮਤਲਬ ਨਫ਼ਰਤ ਹੋ ਗਈ ਸਾਨੂੰ।
ਤੁਸੀਂ ਹੋਰ ਮਤਲਬ ਕਿ ਤਿੰਨ ਤਿੰਨ ਬਰਗਰ ਖਾਣੇ ਸੀਗੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਭਰਾਵੋ, ਮੈਂ ਤਾਂ ਨਾ ਆਪਣਾ। ਸੋ ਹੇ ਐਵਰੀਵਨ, ਜਿਹੜੇ ਕਹਿੰਦੇ ਸੀ ਕਿ ਦੀਦੀ ਤੁਸੀਂ ਤਿੰਨ ਤਿੰਨ ਬਰਗਰ ਖਾਣੇ ਸੀਗੇ, ਕੁੜੀਆਂ ਮੈਸੇਜ ਕਰ ਰਹੀਆਂ ਸੀ ਮੈਨੂੰ ਕੁਐਸਚਨ ਵਿੱਚ, ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ, ਮੈਨੂੰ ਤਾਂ ਦੋ ਹੀ ਮਸਾਂ ਮੈਂ ਆਪਦੇ ਬਰਗਰ ਖਾਦੇ ਸੀਗੇ।
ਨਹੀਂ, ਇਹਦੇ ਵਿੱਚ ਹੁਣ ਤੂੰ ਕੀ ਸਾਬਤ ਕਰਨਾ ਚਾਹੁੰਦੀ ਆ? ਸਾਨੂੰ ਤੇਰੀ ਸਮਝ ਨਹੀਂ ਲੱਗੀ। ਤੇਰੀ ਭਾਸ਼ਾ ਦੇ ਵਿੱਚ ਇਹਨੂੰ ਬਲਗਲ ਕਹਿੰਦੇ ਆ? ਬਲਗਲ ਨਹੀਂ ਹੁੰਦਾ ਡੰਗਰੇ, ਬਰਗਰ ਹੁੰਦਾ। ਬੋਲਣਾ ਤਾਂ ਸਿੱਖ ਲਾ। ਹੱਦ ਹੋਈ ਪਈ ਆ। ਕੀ ਬੋਲਦੀ ਰਹਿੰਦੀ ਸਾਰਾ ਦਿਨ? ਦਿਮਾਗ ਹੀ ਪਤਾ ਨੀ ਤੇਰਾ ਕਿੱਥੇ ਰਹਿੰਦਾ।
ਇਹੀ ਮੈਸੇਜ ਹੈ ਕਿ ਹਨਾ ਮਤਲਬ ਕਿ ਸਰਬੱਤ ਦਾ ਭਲਾ ਮੰਗੋ, ਯਾਨੀ ਕਿ ਸਾਰਿਆਂ ਦਾ ਭਲਾ ਹੀ ਮੰਗੋ। ਮੈਂ ਦੋ ਟਾਈਮ ਇਹੀ ਹੀ ਅਰਦਾਸ ਕਰਦੀ ਹਾਂ ਕਿ ਬਸ ਸਾਰੇ ਵਧੀਆ ਰਹਿਣ, ਹਨਾ, ਸਭ ਦਾ ਭਲਾ ਹੀ।
ਸਰਬੱਤ ਦਾ ਭਲਾ ਤੇ ਅਸੀਂ ਵੀ ਮੰਗਦੇ ਹਾਂ ਕਿ ਰੱਬ ਸਭ ਦਾ ਭਲਾ ਕਰੇ, ਹਨਾ? ਉਹਨਾਂ ਪੈਰਾਂ ਪਿੱਛੇ ਸਾਡਾ ਹੀ ਭਲਾ ਹੋਊਗਾ ਜੇ ਆਪਾਂ ਅਗਲੇ ਦਾ ਭਲਾ ਮੰਗਾਂਗੇ। ਦੂਸਰੀ ਗੱਲ, ਤੂੰ ਇੱਥੇ ਲੋਕਾਂ ਨੂੰ ਰਿਪਲਾਈ ਦੇਣ ਆ ਗਈ ਆ ਨਾ, ਫਿਰ ਜਾਂ ਰਿਪਲਾਈ ਕਰ ਲੈ ਜਾਂ ਫਿਰ ਇੱਥੇ ਸਰਬੱਤ ਦਾ ਭਲਾ ਮੰਗ ਲੈ। ਵਿੱਚ ਤੁਸੀਂ ਲੋਕਾਂ ਨੂੰ ਗਲਤ ਬੋਲਣ ਲੱਗ ਪੈਂਦੇ ਜੇ। ਉਹ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਦੁਨੀਆ ਦੇ ਜੋ ਵੀ ਮਾਹੌਲ ਬਣਿਆ, ਡਰ ਦਾ ਮਾਹੌਲ ਬਣਿਆ ਵਾ, ਬੱਚਿਆਂ ਦੀਆਂ ਪੜ੍ਹਾਈਆਂ ਵੀ ਖਰਾਬ ਹੋਣ ਡਈਆਂ ਵਾ, ਕੋਈ ਮਤਲਬ ਕੰਮ ਧੰਦਾ ਜੋ ਵੀ ਮਣਾ ਹਨਾ ਆਮ ਬੰਦੇ ਕਰਦੇ, ਉਹਨਾਂ ਦੀ ਵੀ ਸਾਰਾ ਕੰਮ ਖਰਾਬ ਹੋਇਆ ਪਿਆ, ਸਾਰਾ ਮਾਹੌਲ ਜਿੰਨਾ ਵੀ ਖਰਾਬ ਹੋਇਆ ਪਿਆ, ਲੋਕੀ ਸਹਿਮੇ ਪਏ, ਡਰੇ ਪਏ ਆ। ਤੇ ਉਹ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਵਾਹਿਗੁਰੂ ਕਰੇ ਆ ਸਾਰਾ ਕੁਛ ਜੋ ਵੀ ਹੋਣ ਦਿਆ ਮਾਹੌਲ ਠੀਕ ਹੋ ਜੇ, ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਆਪਣਾ ਤਾਂ ਇਹੀ ਮਤਲਬ ਆਪਾਂ ਤਾਂ ਕਿ ਇਹੀ ਬੋਲ ਸਕਦੇ ਹਾਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੋ ਵੀ ਦੁਨੀਆ 'ਤੇ ਹੋ ਰਿਹਾ ਹੈ, ਜੋ ਵੀ ਮਾਹੌਲ ਆ, ਸਹਿਮੋ ਨਾ, ਡਰੋ ਨਾ, ਸਭ ਠੀਕ ਕਰੂਗਾ ਵਾਹਿਗੁਰੂ।
ਹਨਾ, ਪੂਰੀ ਕਹਾਣੀ ਨਹੀਂ ਪਤਾ ਗਾ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਕਿਸੇ ਨੂੰ ਬਿਨਾਂ ਸੋਚੇ ਸਮਝੇ ਕਿਸੇ ਨੂੰ ਜਲੀਲ ਨਾ ਕਰੋ, ਹਨਾ, ਗਲਤ ਨਾ ਬੋਲੋ। ਤੁਸੀਂ ਸਮਝ ਹੀ ਸਕਦੇ ਹੋ, ਸਮਝਣ ਵਾਲੇ ਸਮਝ ਹੀ ਸਕਦੇ ਹੋ। ਮੇਰਾ ਸਿਰਫ ਇਹੀ ਮੈਸੇਜ ਹੈ ਸਾਰਿਆਂ ਨੂੰ ਕਿ ਜਦੋਂ ਤੁਹਾਨੂੰ ਕਿਸੇ ਦੀ ਲਾਈਫ ਬਾਰੇ ਨਹੀਂ ਪਤਾ ਗਾ, ਉੱਥੇ ਬਿਨਾਂ ਵਜ੍ਹਾ ਤੋਂ ਕਿਸੇ ਨੂੰ ਨਾ ਬੋਲੋ, ਠੀਕ ਆ।
ਲਾਈਫ ਦਾ ਕੀ ਪਤਾ ਹੋਣਾ, ਲਾਈਫ ਅਸੀਂ ਕਿਹੜਾ ਤੁਹਾਡੇ ਘਰੇ ਮਤਲਬ ਰਹਿ ਕੇ ਆਏ, ਸਾਨੂੰ ਕਿਹੜਾ ਪਤਾ। ਤੁਸੀਂ ਆਪ ਹੀ ਨੈੱਟ ਦੇ ਉੱਤੇ ਵੀਡੀਓ ਲੈ ਕੇ ਆਉਂਦੇ ਜੇ, ਆਪ ਹੀ ਲਵ ਸਟੋਰੀਆਂ ਲੈ ਕੇ ਆਈ। ਸਭ ਤੋਂ ਪਹਿਲਾਂ ਤਾਂ ਤੂੰ ਲਵ ਸਟੋਰੀਆਂ ਲੈ ਕੇ ਆਈ, ਇੱਥੇ ਆਣ ਕੇ ਮਾਰ ਕੇ ਚੌਂਕੜਾ ਤੇ ਬਹਿ ਗਏ ਸੀ ਦੋਨੇ ਜਾਣੇ, ਕਹਿੰਦੇ ਸੀ ਸਾਡੀ ਲਵ ਸਟੋਰੀ ਸੁਣ ਲਓ, ਕਿੱਦਾਂ ਭੱਜੇ, ਕਿੱਦਾਂ ਕਿਵੇਂ, ਸਾਰੀ ਲਵ ਸਟੋਰੀ ਤੂੰ ਸੁਣਾਈ ਸੀ ਨਾ ਲੋਕਾਂ ਨੂੰ। ਤੂੰ ਹੀ ਦੱਸਦੇ ਆਪਣੇ ਸਾਰੇ ਘਰ ਦੇ ਵਿੱਚ ਕੀ ਹੁੰਦਾ, ਕੀ ਕਰਦੇ ਹੋ, ਤੂੰ ਹੀ ਦੱਸਦੇ ਆ। ਤੇ ਫਿਰ ਇੱਥੇ ਆਣ ਕੇ ਲੋਕਾਂ ਨੂੰ ਲੈਕਚਰ ਦੇਣ ਲੱਗ ਪੈਂਦੇ ਜੇ ਕਿ ਅਸੀਂ ਆ ਸਾਡੀ ਲਾਈਫ ਬਾਰੇ ਤੁਹਾਨੂੰ ਪਤਾ। ਤੁਸੀਂ ਖੁਦ ਆਪਣੀ ਲਾਈਫ ਲੋਕਾਂ ਨੂੰ ਦਿਖਾਉਂਦੇ ਜੇ, ਠੀਕ ਆ।
बात तो सही है।
ਇਨਸਾਨ ਉਹ ਗਲਤੀ ਨੂੰ ਛੱਡ ਕੇ ਆਪਣਾ ਕੁਝ ਲਾਈਫ 'ਚ ਚੰਗਾ ਕਰ ਰਿਹਾ ਹੁੰਦਾ ਨਾ, ਉਹਨੂੰ ਛੱਡ ਦਿਆ ਕਰੋ। ਤਾਂ ਲਾਈਫ ਸਿਰਫ ਮੇਰੇ ਤੋਂ ਲਾਈਫ ਦੇ ਵਿੱਚ ਗਲਤੀ ਸਿਰਫ ਇੱਕ ਵਾਰੀ ਹੋਈ ਸੀਗੀ, ਉਹ ਗਲਤੀ ਨੂੰ ਮੈਂ ਐਕਸੈਪਟ ਕੀਤਾ। ਗਲਤੀ ਨੂੰ ਛੱਡ ਕੇ ਮੈਂ ਆਪਣੀ ਲਾਈਫ ਦੇ ਵਿੱਚ ਕੁਝ ਬਣ ਰਹੀ ਹਾਂ, ਸਟੈਂਡ ਹੋ ਰਹੀ ਹਾਂ, ਉਹ ਸਭ ਕੁਝ ਭੁੱਲ ਰਹੀ ਹਾਂ, ਤਾਂ ਉੱਥੇ ਮਜਬੂਰ ਨਾ ਕਰੋ।
ਭੈਣ ਜੀ, ਤੁਸੀਂ ਇੱਕ ਗਲਤੀ ਨਹੀਂ ਕੀਤੀ, ਤੁਸੀਂ ਬਹੁਤ ਗਲਤੀਆਂ ਕੀਤੀਆਂ, ਹਾਲੇ ਵੀ ਗਲਤੀਆਂ ਕਰੀ ਜਾਂਦੇ ਕਰੀ ਜਾਂਦੇ। ਜੋ ਵੀ ਹੁਣ ਵੀਡੀਓ ਦੇਖੀ ਦੀਆਂ, ਜੋ ਵੀ ਤੁਹਾਡਾ ਸੱਚ ਸਾਹਮਣੇ ਆਈ ਜਾਂਦਾ, ਕੋਈ ਕਾਂਡ ਕਰਦੀ ਆ ਨਾ, ਤੂੰ ਇੱਕ ਗਲਤੀ ਨਹੀਂ ਕੀਤੀ। ਇੱਕ ਗਲਤੀ ਵੀ ਕੀਤੀ ਹੁੰਦੀ ਤੇ ਚਲੋ ਮੰਨ ਲੈਂਦੇ, ਤੂੰ ਉਸ ਵੀਡੀਓ 'ਚ ਵੀ ਬੋਲ ਦਿੰਦੀ ਕਿ ਚਲੋ ਮੇਰੇ ਤੋਂ ਇਹ ਗਲਤੀ ਹੋ ਗਈ ਆ ਤਾਂ ਤੁਸੀਂ ਵੀ ਇਹ ਗਲਤੀ ਨਾ ਕਰਿਓ, ਪਰ ਤੂੰ ਹਟਦੀ ਨਹੀਂ ਆ। ਕਦੀ ਕਿਸੇ ਦੇ ਪੈਸੇ ਖਾ ਗਏ, ਕਦੀ ਕੁਛ, ਕਦੇ ਕੁਛ। ਉਹੋ ਜਿਹਾ ਤੁਹਾਡਾ ਮਾਂ ਪਿਓ ਆ, ਉਹ ਵੀ ਨਹੀਂ ਤੁਹਾਨੂੰ ਰੋਕਦੇ। ਹੱਦ ਹੋਈ ਪਈ ਤੁਹਾਡੇ ਵਾਲੀ।
ਜਦੋਂ ਕਿਸੇ ਦੀ ਲਾਈਫ ਬਾਰੇ ਤੁਹਾਨੂੰ ਪੂਰਾ ਨਹੀਂ ਪਤਾ ਗਾ ਨਾ, ਤਾਂ ਉੱਥੇ ਪਲੀਜ਼ ਨਾ ਬੋਲਿਆ ਕਰੋ। ਬਿਨਾਂ ਵਜ੍ਹਾ ਤੋਂ ਮੈਨੂੰ ਨਾ ਬੋਲਿਆ ਜਾਵੇ। ਮੇਰੀ ਲਾਈਫ ਬਾਰੇ ਕਿਸੇ ਨੂੰ ਨਹੀਂ ਪਤਾ ਕੀ ਸੱਚ ਹੈ, ਕੀ ਝੂਠ ਹੈ, ਚਾਹੇ ਕਿਸੇ ਦੀਆਂ ਗੱਲਾਂ ਵਿੱਚ ਆਣ ਕੇ ਮੈਨੂੰ ਬੋਲਿਆ ਜਾ ਰਿਹਾ ਆ, ਠੀਕ ਆ। ਸਮਝਣ ਵਾਲੇ ਤਾਂ ਚਲੋ ਸਪੋਰਟ ਵੀ ਕਰਦੇ ਨੇ। ਜਿੱਥੇ ਮੇਰੀ ਇਨਸਲਟ ਹੋ ਰਹੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦੀ ਮੈਨੂੰ ਸਾਰੇ ਉੱਥੇ ਹੀ ਗਲਤ ਬੋਲਦੇ ਨੇ, ਉੱਥੇ ਬਹੁਤ ਜਾਣੇ ਮੇਰੀ ਸਪੋਰਟ ਵੀ ਕਰਦੇ ਨੇ। ਤੇ ਬਾਕੀ ਮੇਰਾ ਸਭ ਨੂੰ ਇਹੀ ਮੈਂ
ਕਿਉਂ ਝੂਠ ਮਾਰੀ ਜਾਨੀ ਆ ਕਿ ਤੈਨੂੰ ਲੋਕੀ ਸਪੋਰਟ ਕਰਦੇ? ਤੈਨੂੰ ਕੋਈ ਵੀ ਨਹੀਂ ਸਪੋਰਟ ਕਰਦਾ, ਖਾਸ ਤੌਰ ਤੇ ਇਸ ਕੰਮ ਦੇ ਵਿੱਚ ਤਾਂ ਕੋਈ ਵੀ ਨਹੀਂ ਸਪੋਰਟ ਕਰਦਾ। ਜਿਹੜੇ ਤੂੰ ਕਾਂਡ ਕੀਤੇ ਆ, ਐਵੇਂ ਕੋਲੋਂ ਮਾਰੀ ਜਾਨੀ, ਝੂਠ ਬੋਲੀ ਜਾਨੀ ਆ। ਆ ਦੋ ਚਾਰ ਕਮੈਂਟ ਹੁੰਦੇ, ਉਹ ਵੀ ਪਤਾ ਨਹੀਂ ਕਿ ਕੌਣ ਤੁਹਾਡੇ ਰਿਸ਼ਤੇਦਾਰ ਹੀ ਕਿ ਤੁਹਾਡੇ ਖੁਦ ਤੁਸੀਂ ਆਪਣੀਆਂ ਆਈਡੀਆਂ ਊਡੀਆਂ ਤੇ ਕਰਦੇ ਰਹਿੰਦੇ ਆ। ਅਸੀਂ ਤਾਂ ਕਦੀ ਤੁਹਾਨੂੰ ਕਮੈਂਟ ਨਹੀਂ ਦੇਖਿਆ ਇਹੋ ਜਿਹਾ ਕਰਦਾ ਚੰਗਾ। ਕੁੜੀਆਂ ਖਾਸ ਤੌਰ ਤੇ ਕੋਈ ਵੀ ਨਹੀਂ ਕਰਦੀਆਂ ਕਮੈਂਟ, ਜੇ ਕੋਈ ਕਰਦਾ ਵੀ ਤੇ ਗਲਤ ਕਮੈਂਟ ਤੁਹਾਨੂੰ ਕਰਦੇ ਆ, ਜਿਹੜੇ ਤੁਸੀਂ ਆ ਗਲਤ ਗਲਤ ਹਰਕਤਾਂ ਕਰਦੇ ਜੇ। ਜੇ ਨਾ ਕਰੋ ਤਾਂ ਤੁਹਾਨੂੰ ਕੋਈ ਵੀ ਕੁਛ ਨਾ ਬੋਲੇ, ਠੀਕ ਆ ਨਾ?
ਨਾ ਪਲੀਜ਼ ਚੁੱਪ ਹੀ ਰਹੋ, ਉੱਥੇ ਕਿਸੇ ਨੂੰ ਜ਼ਲੀਲ ਨਾ ਕਰੋ। ਮੇਰੀ ਲਾਈਫ ਦੀ ਕੀ ਸੱਚਾਈ ਹੈ, ਮੇਰੇ ਨਾਲ ਕੀ ਹੋਇਆ, ਕੀ ਨਹੀਂ ਹੋਇਆ, ਇਹ ਕਿਸੇ ਨੂੰ ਨਹੀਂ ਪਤਾ ਹੈਗਾ, ਠੀਕ ਹੈ। ਤਾਂ ਜੇਕਰ ਮੈਂ ਆਪਣੇ ਪ੍ਰੈਜ਼ੈਂਟ ਟਾਈਮ ਕੁਝ ਚੰਗਾ ਕਰ ਰਹੀ ਹਾਂ ਆਪਣੇ ਵਰਕ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ, ਤਾਂ ਮੈਨੂੰ ਕਰਨ ਦਿਓ।
ਮੈਂ ਕੁਝ ਗਲਤ ਨਹੀਂ ਕਰ ਰਹੀ, ਮੈਂ ਕੁਝ ਗਲਤ ਨਹੀਂ ਅਪਲੋਡ ਕਰ ਰਹੀ। ਮੈਂ ਆਪਣੇ ਕੰਮ ਦੇ ਰਿਲੇਟਡ ਹੀ ਵੀਡੀਓ ਪਬਲਿਕ ਕਰਦੀ ਪਈ ਹਾਂ, ਚਾਹੇ ਆਪਣੇ ਹੋਮ ਦੇ ਰਿਲੇਟਡ, ਆਪਣਾ ਕੋਈ ਰੈਸਪੀ ਦੇ ਰਿਲੇਟਡ ਲਾ ਲਓ, ਚਾਹੇ ਆਪਣੇ ਵਰਕ ਦੇ ਰਿਲੇਟਡ ਹੀ ਮੈਂ ਸ਼ੇਅਰ ਕਰ ਰਹੀ ਹਾਂ, ਠੀਕ ਹੈ ਨਾ? ਤਾਂ ਪਲੀਜ਼ ਜੇਕਰ ਕਿਸੇ ਨੂੰ ਕਿਸੇ ਦੀ ਲਾਈਫ ਬਾਰੇ ਨਹੀਂ ਸੱਚਾਈ ਪਤਾ, ਨਹੀਂ ਰਿਐਲਿਟੀ ਪਤਾ ਨਾ, ਉੱਥੇ ਬਿਨਾਂ ਵਜ੍ਹਾ ਤੋਂ ਪਲੀਜ਼ ਕਿਸੇ ਦੀਆਂ ਗੱਲਾਂ ਜਾਣ ਕੇ ਕਿਸੇ ਨੂੰ ਜਲੀਲ ਨਾ ਕਰੋ।
ਤਾਂ ਹੀ ਤੁਸੀਂ ਇਹੋ ਜਿਹੀਆਂ ਕਰਦੇ ਕਿ ਲੋਕੀ ਤੁਹਾਨੂੰ ਜਲੀਲ ਕਰਦੇ ਆ, ਗਲਤ ਬੋਲਦੇ ਆ। ਤੂੰ ਮੰਨ ਨਾ ਕਿ ਮੇਰੇ ਤੋਂ ਗਲਤੀ ਹੋਈ ਆ, ਤੂੰ ਤਾਂ ਮੰਨਦੀ ਨਹੀਂ ਆ। ਹਾਲੀ ਕਹਿ ਦਿੰਦੀ ਆ ਕਿ ਮੈਂ ਸੱਚ ਤੁਹਾਨੂੰ ਨਹੀਂ ਪਤਾ, ਫਲਾਨਾ ਢਿਮਕਣਾ। ਜੇ ਤੁਸੀਂ ਆਪਣੀ ਪਰਸਨਲ ਲਾਈਫ ਸਾਰਾ ਕੁਝ ਦਿਖਾਉਣ ਲੱਗ ਪਏ, ਇਹਦੇ ਵਿੱਚ ਰਹਿ ਪਰਸਨਲ ਕੀ ਗਿਆ ਡੰਗਰੇ। ਦੂਸਰੀ ਗੱਲ, ਤੂੰ ਕਹਿੰਦੀ ਆ ਕਿ ਮੈਂ ਮਤਲਬ ਡੇਲੀ ਰੂਟੀਨ ਦੀਆਂ ਵੀਡੀਓ ਪਾਉਂਦੀ ਆ। ਕੀ ਪਾਉਂਦੀ ਆ? ਸਾਰਾ ਦਿਨ ਕੁੱਤੇ ਭਕਾਈ ਮਾਰਦੀ ਰਹਿੰਦੀ ਆ, ਨਾ ਤੇਰੀ ਵੀਡੀਓ ਦੀ ਕੋਈ ਸਮਝ ਲੱਗਦੀ ਹੈ। ਸਭ ਤੋਂ ਪਹਿਲਾਂ ਤੂੰ ਲਵ ਸਟੋਰੀ ਲੈ ਕੇ ਆਈ ਸੀ ਤੇ ਹਾਲੀ ਕਹਿੰਦੀ ਆ ਕਿ ਮੈਂ ਗਲਤ ਵੀਡੀਓ ਕੀ ਪਾਉਂਦੀ ਆ, ਡੰਗਰ।
ਇਹ ਮੈਨੂੰ ਪਤਾ ਜੋ ਅਫਵਾਹਾਂ ਉੱਡੇ, ਪਤਾ ਕੀ ਸੱਚ ਹੈ ਕੀ ਝੂਠ ਹੈ। ਮੈਂ ਸੱਚਾਈ ਨਹੀਂ ਦੇਣੀ। ਮੈਂ ਜੇ ਚੁੱਪ ਹਾਂ ਕਿਸੇ ਗੱਲ ਕਰਕੇ ਚੁੱਪ ਹਾਂ, ਕਿਉਂਕਿ ਕਿਸੇ ਬੰਦੇ ਦੀ ਇਨਸਲਟ ਹੋ ਰਹੀ ਹੈ ਮੰਨ ਲਓ ਹਨਾ, ਕਿਸੇ ਨੂੰ ਗਿਰਾਇਆ ਜਾ ਰਿਹਾ ਹੈ, ਉੱਥੇ ਜੇ ਉਹ ਵੀ ਉੱਠ ਕੇ ਕਵੇ ਕਿ ਨਹੀਂ ਮੈਂ ਤਾਂ ਸੱਚਾ, ਮੈਂ ਸਫਾਈ ਦਿੰਦਾ, ਮੈਂ ਇਹ ਦਿੰਦਾ, ਉਹ ਦਿੰਦਾ, ਮੈਂ ਇਹ ਗੱਲਾਂ 'ਚ ਬਲੀਵ ਨਹੀਂ ਕਰਦੀ। ਮੇਰੇ ਰਿਲੇਟਡ ਇਹਨੂੰ ਕੁਝ ਬੋਲਿਆ ਜਾ ਰਿਹਾ, ਮੈਂ ਉੱਥੇ ਕਿਉਂ ਨਹੀਂ ਰਿਪਲਾਈ ਕਰ ਰਹੀ? ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇਕਰ
ਮੈਨੂੰ ਪਤਾ ਹੈ ਤੂੰ ਕਿਉਂ ਨਹੀਂ ਰਿਪਲਾਈ ਕਰਦੀ। ਤੂੰ ਤਾਂ ਨਹੀਂ ਰਿਪਲਾਈ ਕਰਦੀ, ਤੇਰੇ ਕੋਲ ਹੈ ਹੀ ਨਹੀਂ ਕੁਝ ਬੋਲਣ ਵਾਸਤੇ। ਜੇ ਤੂੰ ਸੱਚੀ ਹੁੰਦੀ ਤੇ ਲੋਕਾਂ ਨੂੰ ਰਿਪਲਾਈ ਕਰਦੀ ਉਸੇ ਟਾਈਮ, ਜਦੋਂ ਤੇਰੇ ਵਾਸਤੇ ਲੋਕੀ ਗਲਤ ਬੋਲਦੇ ਸੀ, ਗਲਤ ਮਤਲਬ ਕਾਲ ਰਿਕਾਰਡਿੰਗ ਜੋ ਵੀ ਹੈ ਨਾ ਆਉਂਦਾ ਸੀ, ਕਾਂਡ ਸਾਹਮਣੇ ਆਉਂਦਾ ਸੀ, ਤੇ ਤੂੰ ਉਦੋਂ ਰਿਪਲਾਈ ਕਰਦੀ ਲੋਕਾਂ ਨੂੰ, ਪਰ ਤੂੰ ਰਿਪਲਾਈ ਨਹੀਂ ਕੀਤਾ, ਠੀਕ ਆ ਨਾ? ਜਿਹੜਾ ਬੰਦਾ ਸੱਚਾ ਹੁੰਦਾ ਉਹ ਹੀ ਰਿਪਲਾਈ ਕਰਦਾ ਵਾ ਨਾ ਕਿ ਮੇਰੇ ਤੇ ਝੂਠੇ ਇਲਜ਼ਾਮ ਲੱਗਣ ਦੇ ਆ ਤੇ ਮੈਂ ਆਪਣੇ ਆਪ ਨੂੰ ਸਾਬਿਤ ਕਰਾਂ ਕਿ ਮੈਂ ਗਲਤ ਨਹੀਂ ਆ। ਪਰ ਤੂੰ ਸਾਹਮਣੇ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਤੈਨੂੰ ਪਤਾ ਤੇਰੇ ਮੂੰਹੋਂ ਕੁਛ ਨਾ ਕੁਛ ਸੱਚ ਬੋਲਿਆ ਜਾਣਾ ਵਾ।
ਮੀਂਹ ਆ ਰਿਹਾ ਕਹਿੰਦੇ, ਤੇ ਬਾਹਰ ਦਾ ਵਿਊ ਕਹਿੰਦੇ ਦੇਖ ਸਕਦੇ ਆ ਤੁਸੀਂ, ਹਲਕੀ ਹਲਕੀ ਜਿਹੀ ਬਾਰਿਸ਼ ਪੈ ਰਹੀ ਹੈ। ਵਿਊ ਬਹੁਤ ਸੋਹਣਾ ਹੈ। ਵਿਊ ਦੇ ਅਕੋਰਡਿੰਗ ਕਹਿੰਦੇ ਨਾ ਵੀਡੀਓ ਬਣਦੀਆਂ ਨੇ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਗਈ ਆ, ਮੈਨੂੰ ਦਿਖੀ ਨਹੀਂ ਗਈ, ਕਿੱਥੇ ਲੁਕੀ ਹੋਈ ਸੀ ਹੈ? ਸੋ ਐਵਰੀਵਨ, ਨਸੀਲਾ ਆਪਣੀ ਕਹਿੰਦੇ ਟੋਕੇ ਦੇ ਪਿੱਛੇ ਲੁਕੀ ਹੋਈ ਸੀ ਤੇ ਆਪਾਂ ਨੂੰ ਨਹੀਂ ਪਤਾ ਲੱਗਾ। ਨਸੀਲਾ ਨੇ ਆਪਣੇ ਨਾਲ ਕੀਤਾ ਜੀ ਧੋਖਾ।
ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਨਸੀਲਾ ਜਿਹੜੀ ਉਹ ਤੇਰੇ ਤੋਂ ਸਾਰਾ ਕੁਝ ਸਿੱਖਦੀ ਹੈ। ਜਿਵੇਂ ਤੂੰ ਮੁੰਡਿਆਂ ਨੂੰ ਧੋਖਾ ਦੇਣ ਡਈ ਆ, ਉਵੇਂ ਨਸੀਲਾ ਨੇ ਤੈਨੂੰ ਧੋਖਾ ਦੇ ਤਾ। ਜਿਵੇਂ ਤੂੰ ਭੱਜੀ, ਉਵੇਂ ਨਸੀਲਾ ਭੱਜ ਗਈ। ਜਿਵੇਂ ਤੂੰ ਆ ਗਈ, ਉਵੇਂ ਹੀ ਉਹ ਆ ਗਈ ਘਰੇ। ਉਹ ਤੇਰੇ ਤੋਂ ਸਿੱਖਦੀ ਆ ਡੰਗਰੇ।
ਨਸੀਲਾ ਪੁੱਤਰ, ਗੁੱਡ ਮਾਰਨਿੰਗ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਕੁੜੀਆਂ ਮੈਨੂੰ, ਮੈਂ ਨਾ ਜਿਹੜੇ ਹੇਅਰ do ਆਪਣੇ ਜਿੱਦਾਂ ਕਿ ਕੀਤੇ, ਕੁੜੀਆਂ ਮੈਨੂੰ ਕੁਐਸਚਨਸ ਪੁੱਛ ਰਹੀਆਂ ਸੀ, ਦੀਦੀ ਇਹਦਾ ਨਾਮ ਕੀ ਹੈ, ਇਹ ਹੇਅਰ ਸਟਾਈਲ ਦਾ ਚਾਹੀਦਾ ਦੱਸੋ। ਯਾਰ ਤੁਸੀਂ ਨਾ ਆਪਣਾ 1000 ਆਪਣਾ
ਬਕਵਾਸ ਕਰਦੀ ਹੈ। ਇਹਨੂੰ ਕੋਈ ਕੁੜੀ ਨਹੀਂ ਜੇ ਮੈਸੇਜ ਕਰਦੀ ਕਿ ਆਪਣਾ ਮਤਲਬ ਹੇਅਰ ਸਟਾਈਲ ਦੱਸੋ ਜਾਂ ਕੁਛ ਵੀ। ਕੋਲੋਂ ਮਾਰਦੀ ਰਹਿੰਦੀ ਸਾਰਾ ਦਿਨ, ਸਾਰਾ ਦਿਨ ਤੇ ਫੋਟੋਆਂ ਮਤਲਬ ਪਾਉਂਦੀ ਆ ਨਾ ਆਪਣੇ ਹੇਅਰ do ਦੀਆਂ। ਕਦੀ ਵੀਡੀਓ ਬਣਾ ਕੇ ਪਾਈ ਹੋ ਕਿ ਮੈਂ ਇੱਦਾਂ ਕੰਮ ਕਰਨ ਡਈ ਆ, ਆਹ ਸਿੱਖੋ ਜਾਂ ਕਿਵੇਂ ਆ? ਕਦੀ ਇਹੋ ਜਿਹੀ ਸਿਖਾਉਣ ਵਾਲੀ ਵੀਡੀਓ ਪਾਈ ਹੈ ਦੱਸ ਦੇ ਕੋਈ ਇਹੋ ਜਿਹੀ ਇੱਕ ਵੀਡੀਓ ਵੀ ਹੁੰਦੀ। ਉਹ ਸਾਰਾ ਕੁਛ ਪਹਿਲਾਂ ਹੀ ਮਤਲਬ ਕਿ ਸਿਰ ਸੁਰ ਜੋ ਵੀ ਹੈ ਨਾ, ਮੀਡੀਆਂ ਮੂਡੀਆਂ ਜੋ ਵੀ ਗੰਦੀਆਂ ਪਿੱਲੀਆਂ ਜਿਹੀਆਂ ਕੀਤੀਆਂ ਹੁੰਦੀਆਂ, ਉਹ ਪਹਿਲਾਂ ਹੀ ਕੀਤੀਆਂ ਹੁੰਦੀਆਂ। ਸਿਰਫ ਇੱਕ ਫੋਟੋ ਅਪਲੋਡ ਕਰਦੀ ਆ, ਵੀਡੀਓ ਨਹੀਂ ਬਣਾਉਂਦੀ। ਫਿਰ ਬਣਾ ਕੇ ਦੱਸ ਨਾ ਕੁੜੀਆਂ ਨੂੰ।
ਅਗਲਾ ਹੈ ਕਨਿਸ਼ਕਾ ਦਾ ਕੁਐਸਚਨ, ਤੁਹਾਡੇ ਦੋਵਾਂ ਦੀ ਲੜਾਈ ਹੁੰਦੀ ਆ? ਬਿਲਕੁਲ ਵੀ ਨਹੀਂ। ਅਸੀਂ ਨਹੀਂ ਲੜਦੇ। ਨਹੀਂ ਲੜਦੇ ਨਾ?
ਨਹੀਂ ਨਹੀਂ, ਲੜਨਾ ਨਹੀਂ ਚਾਹੀਦਾ।
ਜੰਮਾ ਵੀ ਨਹੀਂ। ਚਲੋ ਸੱਚ ਦੱਸੋ। ਯੈਸ, ਆਫ ਕੋਰਸ ਸਾਡੀ ਲੜਾਈ ਹੁੰਦੀ ਆ ਤੇ ਹਰ ਇੱਕ ਰਿਸ਼ਤੇ 'ਚ ਲੜਾਈ ਹੁੰਦੀ ਆ ਐਂਡ ਲੜਾਈ ਹੋਣੀ ਜ਼ਰੂਰੀ ਹੈ।
ਹੁੰਦੀ ਆ, ਹਰੇਕ ਥਾਂ ਹੁੰਦੀ ਆ।
ਜੇ ਤੁਹਾਡੀ ਲੜਾਈ ਨਹੀਂ ਹੋ ਰਹੀ ਹੈ, ਮਤਲਬ ਕੁਛ ਗੜਬੜ ਹੈ।
ਇਹ ਗੜਬੜ ਹੈ,
सही बात है।
ਗੜਬੜ ਹੈ।
ਸੁਣਿਆ ਹੋਣਾ ਤੁਸੀਂ, ਸੋ ਉਹੀ ਚੀਜ਼ ਹੈ। ਤੇ ਲੜਾਈ ਹੁੰਦੀ ਆ, ਬਹੁਤ ਹੁੰਦੀ ਆ, ਲੇਕਿਨ ਜਿੱਥੇ ਤੁਹਾਡੀ ਲੜਾਈ ਬਹੁਤ ਹੋ ਕੇ ਵੀ ਉਹ ਕੁਛ ਨਹੀਂ ਰਹਿੰਦੀ ਨਾ ਲੜਾਈ, ਤਾਂ ਉਹ ਰਿਸ਼ਤਾ ਤੁਹਾਡੇ ਲਈ ਬਹੁਤ ਵਧੀਆ ਆ, because ਜਿੰਨੀ ਮਰਜ਼ੀ ਲੜਾਈ ਹੋ ਜਾਏ, ਤੁਹਾਡੇ ਰਿਲੇਸ਼ਨਸ਼ਿਪ ਨੂੰ ਕੋਈ ਉਹ ਨਹੀਂ ਪੈਣਾ ਚਾਹੀਦਾ, effect side effect, like ਉਹਦਾ ਇਫੈਕਟ ਤੁਹਾਡੇ ਰਿਲੇਸ਼ਨਸ਼ਿਪ ਤੇ ਨਹੀਂ ਪੈਣਾ ਚਾਹੀਦਾ ਜਿੰਨੀ ਮਰਜ਼ੀ।
Effect, side effect.
ਇਹ ਕਿਹੜਾ ਪਿਆਰ ਆ ਜਿਹਦੇ ਵਿੱਚ ਮਤਲਬ ਇੱਕ ਦੂਜੇ ਦਾ ਸਿਰ ਸੁਰ ਪਾੜੋ, ਡੰਡੇ ਡੁੰਡੇ ਚਲਾਓ ਤੇ ਹਸਬੈਂਡ ਵਾਈਫ ਦੇ ਵਿੱਚ ਜੁੰਡੇ ਜੁੰਡੀ ਹੋ ਤੇ ਉਹਨੂੰ ਸੱਚਾ ਪਿਆਰ ਮੰਨਿਆ ਜਾਂਦਾ। ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਜੇ ਡੰਗਰੋ? ਨਿੱਕੀ ਮੋਟੀ ਨੋਕ ਝੋਕ ਤੇ ਹਸਬੈਂਡ ਵਾਈਫ ਦੇ ਵਿੱਚ ਚੱਲਦੀ ਰਹਿੰਦੀ ਆ, ਪਰ ਆਹੋ ਜਿਹੀਆਂ ਪੁੱਠੀਆਂ ਜਿਹੀਆਂ ਮੱਤਾਂ ਨਾ ਦਿਆ ਕਰੋ ਕਿ ਇੱਕ ਦੂਜੇ ਦਾ ਸਿਰ ਪਾੜ ਦੋ, ਤੁਹਾਨੂੰ ਕਹਿ ਦੋ ਕਿ ਮੈਂ ਤਾਂ ਤੈਨੂੰ ਸੱਚਾ ਪਿਆਰ ਕਰਦੀ ਸੀ। ਡੰਗਰ ਹੋਣ ਨਾ ਕਿਸੇ ਥਾਂ ਦੇ। ਤੁਹਾਡਾ ਵਿਆਹ ਨਹੀਂ ਹੋਇਆ ਨਾ, ਤੁਹਾਨੂੰ ਤਾਂ ਗੱਲਾਂ ਆਉਂਦੀਆਂ ਏ। ਜਦੋਂ ਤੁਹਾਡਾ ਵਿਆਹ ਹੋ ਗਿਆ ਨਾ, ਫਿਰ ਤੁਹਾਨੂੰ ਪਤਾ ਲੱਗੂਗਾ।
ਹੁਣ ਮੇਰਾ ਲਵ ਗੁਰੂ ਬਾਹਰ ਆ ਰਿਹਾ, ਆਪਾਂ ਨੈਕਸਟ ਕੁਐਸਚਨ ਵੱਲ ਵਧਦੇ ਹਾਂ।
ਅੱਛਾ, ਲਵ ਗੁਰੂ ਵੀ ਰੱਖਿਆ।
ਯੈਸ, ਮੈਂ ਇੱਕ ਲਵ ਗੁਰੂ ਹਾਂ ਜਿਹੜਾ ਆਪਣੇ ਵਿਊਅਰਸ ਨੂੰ ਚੀਜ਼ਾਂ ਦੱਸਦਾ ਹੈ ਕੀ ਕਰਨਾ ਚਾਹੀਦਾ ਕੀ ਨਹੀਂ।
ਠੀਕ ਠੀਕ ਹੈ, ਠੀਕ।
ਜੇ ਤੁਹਾਡੀ ਵੀ ਕੋਈ ਪ੍ਰੋਬਲਮ ਹੈ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ, ਮੈਂ ਤੁਹਾਨੂੰ ਜ਼ਰੂਰ,
ਬਾਬਾ ਸਿਮਰਨ।
ਇੱਕ ਮਿੰਟ ਕਰ ਮੈਂ ਤੁਹਾਨੂੰ ਜ਼ਰੂਰ ਉਹਦਾ ਸੋਲੂਸ਼ਨ ਦਊਂਗੀ, because I love to help people. Okay,
ਨਹੀਂ, ਸਾਨੂੰ ਨਹੀਂ ਚਾਹੀਦੇ ਤੁਹਾਡੇ ਤੋਂ ਇਹੋ ਜਿਹੇ ਸੋਲਿਊਸ਼ਨ ਤੇ ਐਡਵਾਈਸ ਸਾਨੂੰ ਨਹੀਂ ਚਾਹੀਦੀਆਂ ਤੁਹਾਡੇ ਕੋਲ। ਤੁਸੀਂ ਆਪਣੇ ਕੋਲ ਹੀ ਰੱਖੋ, ਠੀਕ ਹੈ ਨਾ? ਇਹੋ ਜਿਹੇ ਘਟੀਆ ਜਿਹੀਆਂ ਸਟੋਰੀਆਂ ਤੇ ਲਵ ਸਟੋਰੀਆਂ ਪਤਾ ਨਹੀਂ ਕੀ ਕੁਛ ਲੈ ਕੇ ਆ ਜਾਂਦੇ ਜੇ ਡੰਗਰ ਜੇ ਨਾ ਹੋਣ ਤਾਂ।
ਨੈਕਸਟ ਕੁਐਸਚਨ ਹੈ ਸੁਲਕਸ਼ ਦਾ, आपकी और दीप की हाइट क्या है? बताओ दीप जी।
ਮੇਰੀ 6 ਫੁੱਟ।
ਐਂਡ ਮੇਰੀ?
ਤੇਰੀ ਹੋਣੀ 5, 6 ਜਾਂ 7।
ਹਾਂ, ਮੈਨੂੰ ਵੀ ਐਗਜ਼ੈਕਟ ਨਹੀਂ ਪਤਾ, ਬਟ ਇੰਨੀ ਹੋਣੀ ਹੈ, 5, 6 ਜਾਂ 7, ਤੇ ਦੀਪ ਹੈ 6।
ਪੂਰਾ।
ਮੈਨੂੰ ਤਾਂ ਕਿਤੇ ਕਿਤੇ ਸਮਝ ਨਹੀਂ ਆਉਂਦੀ ਆ ਜਿਹੜੇ ਇਹਨਾਂ ਲੋਕ ਦੇਖਦੇ ਆ ਕਿਵੇਂ ਦੇ ਆ, ਕਿਹੋ ਜਿਹੇ ਸਵਾਲ ਪੁੱਛਦੇ ਆ ਕਿ ਤੁਹਾਡੀ ਹਾਈਟ ਕਿੰਨੀ ਆ। ਤੁਸੀਂ ਹਾਈਟ ਪੁੱਛ ਕੇ ਕੀ ਲੈਣਾ? ਤੁਸੀਂ ਉਹਨਾਂ ਦੀ ਕੋਈ ਭਰਤੀ ਕਰਨੀ ਆ, ਕੋਈ ਆਰਮੀ ਦੀ ਕੋਈ ਜਾਂ ਕੋਈ ਪੁਲਿਸ ਦੀ ਭਰਤੀ ਭੁਰਤੀ ਖੁੱਲੀ ਹੈ ਜਿਹੜੀ ਤੁਸੀਂ ਇਹਦੀ ਹਾਈਟ ਪੁੱਛਣ ਦੇ ਜੇ? ਡੰਗਰ ਕਿਸੇ ਥਾਂ ਦੇ। ਉਹ ਜੀ ਉਹ ਵਾ ਨਾ ਉਹਨੂੰ ਪਤਾ ਵਾ ਕਿ ਮੇਰੀ ਹਾਈਟ ਕਿੰਨੀ ਆ। ਤੁਹਾਨੂੰ ਆਪਣੀ ਹਾਈਟ ਦਾ ਵੀ ਨਹੀਂ ਪਤਾ, ਬਸ ਤੁਹਾਨੂੰ ਇਹੀ ਪਤਾ ਹੈ ਕਿ ਲਵ ਸਟੋਰੀਆਂ ਲਿਆਉਣ ਦਾ ਪਤਾ ਹੈ ਕਿ ਜਾਂ ਬੋਲਣਾ ਪਤਾ ਹੈ। ਹੱਦ ਹੋਈ ਪਈ, ਇੰਨੀ ਓਵਰ ਐਕਟਿੰਗ ਕਰਦੀ ਹੈ ਨਾ ਕੋਈ ਹਿਸਾਬ ਹੀ ਨਾ। ਅੱਗੇ ਜਾ ਕੇ ਦੇਖਿਓ ਕੀ ਕੀ ਕਰਦੀ ਹੈ ਥੱਥੀ ਜੀ।
तुम्हारा मुंह बिल्कुल नहीं पसंद आया आज तो।
ਤੁਹਾਡੀ ਜ਼ਿੰਦਗੀ 'ਚ ਕਦੀ ਕੋਈ ਪਲਕ ਨਾਮ ਦੀ ਕੁੜੀ ਆਈ ਆ?
ਨਾ।
ਕੋਈ ਫਰੈਂਡ ਹੈ? ਮੈਂ ਕਿਹਾ ਐਸੇ ਬਹਾਨੇ ਪੁੱਛ ਲਵਾਂ।
ਉਹ ਪਕੜ ਗਈ।
ਓਕੇ,
ਲੱਗਦਾ ਇਹਨੂੰ ਆਪਣੇ ਘਰ ਵਾਲੇ ਤੇ ਸ਼ੱਕ ਆ ਕਿ ਮੈਂ ਪਹਿਲਾਂ ਪੁੱਛ ਲੈਣੀ ਆ ਇਸ ਬਹਾਨੇ ਕਿ ਕੋਈ ਕੁੜੀ ਕੜੀ ਇਹਦੀ ਜ਼ਿੰਦਗੀ ਦੇ ਵਿੱਚ ਹੈਗੀ ਆ ਕਿ ਨਹੀਂ ਹੈਗੀ। ਤੂੰ ਨਾਲੇ ਕਹਿੰਦੀ ਸਾਡੇ ਦੋਵਾਂ ਦੇ ਵਿੱਚ ਪਿਆਰ ਬੜਾ ਹੈ, ਤੈਨੂੰ ਨਹੀਂ ਪਤਾ ਕਿ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਕੁੜੀ ਹੈਗੀ ਆ ਕਿ ਨਹੀਂ ਹੈਗੀ। ਹੱਦ ਹੋਈ ਪਈ ਆ, ਕਿਹੋ ਜਿਹੇ ਸਵਾਲ ਪੁੱਛੀ ਜਾਂਦੀ ਆ।
ਸੋ ਪਲਕ ਪੁੱਛਦੀ ਆ, ਲਵ ਸਟੋਰੀ ਵਲੌਗ ਕਦੋਂ ਆਊਗਾ? ਐਂਡ ਇਹ ਲਵ ਸਟੋਰੀ ਵਲੌਗ ਵਾਸਤੇ ਵੀ ਸਾਨੂੰ ਬਹੁਤ ਸਾਰੇ ਕੁਐਸਚਨਸ ਆਉਂਦੇ ਨੇ ਕਿ ਤੁਸੀਂ ਲਵ ਸਟੋਰੀ ਵਲੌਗ ਕਦੋਂ ਬਣਾਓਗੇ, ਪਲੀਜ਼ ਬਣਾ ਦਿਓ, ਪਲੀਜ਼ ਬਣਾ ਦਿਓ। ਸੋ ਗਾਇਜ਼, ਅਸੀਂ ਦੋਨੋਂ ਹੱਲੇ ਲਵ ਸਟੋਰੀ ਬਣਾਉਣ ਲਈ ਨਹੀਂ, ਲਵ ਸਟੋਰੀ ਵਲੌਗ ਬਣਾਉਣ ਲਈ ਇੰਨਾ ਆਪਾਂ ਕੰਫਰਟੇਬਲ ਫੀਲ ਨਹੀਂ ਕਰ ਰਹੇ ਹਲੇ।
ਵਲੌਗ ਬਣਾਉਣ ਲਈ।
ਨਾ ਲੋਕਾਂ ਨੂੰ ਬੜਾ ਚਸਕਾ ਪਿਆ ਹੈ ਕਿ ਅਗਲੇ ਦੀ ਲਵ ਸਟੋਰੀ ਬਾਰੇ ਜਾਣਨ ਵਾਸਤੇ, ਅਗਲੇ ਦੀ ਜ਼ਿੰਦਗੀ ਬਾਰੇ ਜਾਣਨ ਵਾਸਤੇ, ਕਿ ਤੁਸੀਂ ਉਹਨਾਂ ਦੀ ਲਵ ਸਟੋਰੀ ਜਾਣ ਕੇ ਕੀ ਲੈਣਾ, ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ। ਦੂਸਰੀ ਗੱਲ, ਉਹਨਾਂ ਨੇ ਨਹੀਂ ਲਵ ਸਟੋਰੀ ਲੈ ਕੇ ਆਉਣੀ ਕਿਉਂਕਿ ਹਾਲੀ ਉਹਨਾਂ ਦੀ ਗਰੋਥ ਵਧੀਆ ਚੱਲਣ ਦੀ ਵੀਡੀਓ, ਜਿੱਦਣ ਉਹਨਾਂ ਦੇ ਵਿਊ ਮਤਲਬ ਕਿ ਘਟ ਗਏ ਨਾ, ਉਦੋਂ ਲੈ ਕੇ ਆਉਣਗੇ ਲਵ ਸਟੋਰੀ। ਨਾਲੇ ਉਹਨਾਂ ਨੂੰ ਪਤਾ ਹੋਊਗਾ ਕਿ ਲਵ ਸਟੋਰੀ ਤੇ ਲੋਕੀ ਵੇਖਣ ਆਉਣਗੇ ਤੇ ਫਿਰ ਉਹਨਾਂ ਦੀ ਰੀਚ ਵਧੂਗੀ। ਡੰਗਰੋ, ਤੁਹਾਨੂੰ ਸਮਝ ਹੀ ਨਹੀਂ ਲੱਗਦੀ।
ਹਮ ਹਾਲੇ ਤੁਹਾਨੂੰ ਇੱਕ ਮਿੰਟ, ਮੈਂ ਤੋਤਲੀ ਕਿਉਂ ਹੋ ਰਿਹਾ ਹਾਲੇ?
ਬਣਾਵਾਂਗੇ ਜ਼ਰੂਰ। ਤੋਤਲੀ ਥੱਥੀ ਦਾ ਹੈ।
ਥੱਥੀ ਮੀਨਸ?
ਥੱਥੀ ਐਂ ਬੋਲਦੇ ਹੁੰਦੇ ਆ।
What do you mean by ਥੱਥੀ?
ਥਥਲਾ ਕੇ।
ਤੋਤਲਾ ਹੀ ਹੋ ਗਿਆ ਉਹ।
ਕਿਉਂ ਹੋ ਗਿਆ?
ਤੋਤਲੇ ਦਾ ਹੀ ਸਿਮਿਲਰ ਹੁੰਦਾ ਹੈ ਕਿ ਜਾਂ ਕੁਝ ਗਲਤ ਤਾਂ ਨਹੀਂ ਹੈ?
ਠੀਕ ਹੈ। ਅੱਛਾ, ਗਲਤ ਬੋਲੂੰਗਾ ਯਾਰ।
ਓਕੇ, ਮੈਨੂੰ ਨਹੀਂ ਪਤਾ ਇਹਨਾਂ ਨੇ ਮੈਨੂੰ ਕੀ ਬੋਲਿਆ ਹੈ, ਤੁਸੀਂ ਪਲੀਜ਼ ਕਮੈਂਟ ਕਰਕੇ ਦੱਸੋ ਉਹਦਾ ਮਤਲਬ ਕੀ ਹੁੰਦਾ ਹੈ, ਠੀਕ ਹੈ?
ਦੱਸਿਓ, ਦੱਸਿਓ ਜੀ, ਦੱਸਿਓ, ਜ਼ਰੂਰ ਦੱਸਿਓ ਅੱਗੇ।
ਯਾਰ ਕਿੰਨੀ ਓਵਰ ਐਕਟਿੰਗ ਕਰਦੀ ਆ ਹਨਾ, ਇਹਦਾ ਵੀ ਕੋਈ ਹਾਲ ਨਹੀਂ। ਉਹ ਕਮਲ ਆਂਟੀ ਵਾਲਾ ਹਾਲ ਹੀ ਓਵਰ ਐਕਟਿੰਗ ਦੀ ਦੁਕਾਨ। ਕਿ ਦੱਸ ਤੈਨੂੰ ਥੱਥੀ ਤੇ ਤੋਤਲੀ ਦਾ ਮਤਲਬ ਪਤਾ ਹੀ ਨਹੀਂ ਆ ਕਿ ਇਹ ਕੀ ਹੁੰਦਾ ਵਾ। ਉਹ ਬੱਚਿਆਂ ਨੂੰ ਵੀ ਪਤਾ ਏ ਤੇ ਕਿਵੇਂ ਨਿਆਣੀ ਬਣ ਬਣ ਕੇ ਬਹਿੰਦੀ ਆ, ਜਵਾਕ ਜਿਵੇਂ ਜਵਾਕ ਨਹੀਂ ਕਰਦੇ, ਮੈਨੂੰ ਲੱਗਦਾ ਜਵਾਕ ਵੀ ਨਹੀਂ ਐਵੇਂ ਕਰਦੇ ਜਿਵੇਂ ਦੀਆਂ ਇਹ ਹਰਕਤਾਂ ਕਰਨ ਡਈ ਆ। ਤੈਨੂੰ ਆਪਣੇ ਮੰਗੇਤਰ ਤੇ ਯਕੀਨ ਨਹੀਂ ਆ? ਉਹ ਜਦੋਂ ਕਹੀ ਜਾਂਦੇ ਕਿ ਥੱਥੀ ਥੱਥੀ, ਤੇ ਕਮੈਂਟ ਕਰਕੇ ਆਂਦੀ ਦੱਸੋ। ਮਤਲਬ ਕਿ ਤੈਨੂੰ ਲੋਕਾਂ ਤੇ ਯਕੀਨ ਆ ਜਿਨ੍ਹਾਂ ਨੂੰ ਆਪਾਂ ਜਾਣਦੇ ਪਹਿਚਾਣਦੇ ਵੀ ਨਹੀਂ ਆ, ਤੇ ਤੈਨੂੰ ਆਪਣੇ ਮੰਗੇਤਰ ਤੇ ਯਕੀਨ ਨਹੀਂ ਆ। ਉੱਦਾਂ ਕਹਿੰਦੇ ਸਾਡੇ ਦੇ ਵਿੱਚ ਪਿਆਰ ਬੜਾ। ਹੱਦ ਹੋਈ ਇਹਨਾਂ ਵਾਲੀ।
ਸੀਗੇ ਆਪਾਂ ਮਿਲੇ ਸੀਗੇ ਕਿਵੇਂ? ਅਸੀਂ ਰੱਬ ਦੀ ਮਿਹਰ ਨਾਲ ਮਿਲੇ ਸੀਗੇ, ਸਾਨੂੰ ਰੱਬ ਨੇ ਮਿਲਾਇਆ ਸੀ।
ਐਂ ਤਾਂ ਰੱਬ ਨੇ ਬਣਾਈਆਂ ਨੇ, ਰੱਬ ਨੇ ਬਣਾਈਆਂ ਜਿਹੜੀਆਂ।
ਮੈਨੂੰ ਤਾਂ ਕਿਤੇ ਕਿਤੇ ਸਮਝ ਨਹੀਂ ਆਉਂਦੀ ਕਿ ਆਹ ਜਿਹੜੇ ਪੁੱਠੇ ਸਿੱਧੇ ਜਿਹੇ ਸਵਾਲ ਪੁੱਛਦੇ ਆ, ਕਿ ਦੱਸ ਤੁਹਾਨੂੰ ਕੀ ਸਵਾਦ ਮਿਲਦਾ ਇਹੋ ਜਿਹੇ ਸਵਾਲ ਪੁੱਛ ਕੇ, ਕੀ ਮਜ਼ਾ ਆਉਂਦਾ ਇਹ ਤੁਸੀਂ ਕਿੱਥੇ ਮਿਲੇ? ਕਿਉਂ ਤੂੰ ਪੁੱਛ ਕੇ ਕੀ ਲੈਣਾ ਹੈ ਕਿ ਕਿੱਥੇ ਮਿਲੇ, ਕਿਵੇਂ ਮਿਲੇ? ਅਗਲੇ ਦੀ ਲਾਈਫ ਆ, ਅਗਲਾ ਹੁਣ ਪਰਸਨਲ ਨਿੱਕੀਆਂ ਨਿੱਕੀਆਂ ਗੱਲਾਂ ਵੀ ਹੁਣ ਤੁਹਾਨੂੰ ਦੱਸੇ ਕਿੱਥੇ ਮਿਲੇ। ਉਹਨੇ ਅੱਗੋਂ ਕਹਿ ਘੱਤਿਆ ਕਿ ਸਾਨੂੰ ਰੱਬ ਨੇ ਮਿਲਾਇਆ। ਠੀਕ ਆ ਨਾ, ਮਿਲ ਗਿਆ ਨਾ ਜਵਾਬ? ਕਿ ਤੂੰ ਵੀ ਕਿਸੇ ਮਤਲਬ ਟਰਾਈ ਟਰੂਈ ਮਾਰਨੀ ਹੈ ਕਿ ਕਿੱਥੇ ਮਿਲੇ ਆ, ਤੈਨੂੰ ਹੁਣ ਆਏ ਕਿ ਮੈਨੂੰ ਕੋਈ ਐਡਵਾਈਸ ਮਿਲ ਜੇ। ਹੱਦ ਹੋਈ ਪਈ ਆ ਜੇ ਪੁੱਠੇ ਪੁੱਠੇ ਸਵਾਲ ਪੁੱਛਦੇ ਜੇ ਤੁਸੀਂ।
ਮੇਰਾ ਫੇਵਰੇਟ ਕਲਰ?
ਬਲੈਕ।
ਦੋ ਦੱਸਣੇ ਆ।
ਰੈੱਡ।
ਤਾਂ ਤੁਹਾਡਾ?
ਪੈ ਗਈ ਕਾਲਜੇ ਠੰਡ। ਉਹਨੂੰ ਤਾਂ ਤੇਰੇ ਫੇਵਰੇਟ ਕਲਰ ਦਾ ਵੀ ਨਹੀਂ ਪਤਾ। ਲੋਕਾਂ ਨੂੰ ਇੱਥੇ ਮੂਰਖ ਬਣਾਉਣ ਬਹਿ ਜਾਂਦੇ ਜੇ ਕਿ ਸਾਡੀ ਲਵ ਸਟੋਰੀ, ਸਾਡੇ 'ਚ ਪਿਆਰ ਬੜਾ ਏ, ਲੜਾਈਆਂ ਤੇ ਪਤਾ ਨਹੀਂ ਕੀ ਕੁਝ ਮਿਸਾਲ ਦੇਣ ਲੱਗ ਪਏ ਜੇ। ਇੱਕ ਉਹਨੇ ਪੁੱਛਿਆ ਸੀ ਕਿ ਇੱਕ ਕਲਰ ਦੱਸ, ਉਹਨੂੰ ਨਹੀਂ ਆਇਆ। ਉਹਨੇ ਉਸੇ ਟਾਈਮ ਕਹਿ ਤਾ, ਕਿੱਡੀ ਚਲਾਕ ਹੈ, ਕਿ ਦੂਸਰਾ ਦੱਸ ਕਲਰ, ਉਹਨੂੰ ਉਹ ਵੀ ਨਹੀਂ ਆਇਆ। ਹੱਦ ਹੋ ਪਈ। ਉਹ ਆਪਣੇ ਜਿਹਦੇ ਉਹਦੇ ਖੁਦ ਦੇ ਫੇਵਰੇਟ ਆ ਉਹ ਕਲਰ ਦੱਸਣ ਦਿਆ ਏ ਤੇ ਉਹਨੂੰ ਇਹਦੇ ਕਲਰ ਦਾ ਕੁਛ ਵੀ ਨਹੀਂ ਪਤਾ। ਤੇ ਕੀ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ? ਕੀ ਇੱਥੇ ਲੋਕਾਂ ਨੂੰ ਲਵ ਸਟੋਰੀਆਂ ਲੈ ਕੇ ਜਾਂ ਕੋਈ ਕੁਐਸਚਨ ਆਨਸਰ ਜੋ ਕੋਈ ਵੀ ਰਿਪਲਾਈ ਦੇਣ ਆ ਜਾਂਦੇ ਜੇ। ਪਤਾ ਲੋਕਾਂ ਨੂੰ ਤੁਹਾਡੇ 'ਚ ਕਿੰਨਾ ਕੁ ਪਿਆਰ ਆ, ਠੀਕ ਆ ਨਾ? ਲੋਕਾਂ ਨੂੰ ਮੂਰਖ ਨਾ ਬਣਾਇਆ ਕਰੋ ਤੇ ਇੰਨੀ ਓਵਰ ਐਕਟਿੰਗ ਨਾ ਕਰਿਆ ਕਰ। ਪਤਾ ਤੁਹਾਨੂੰ ਸਾਰਾ ਹੀ ਹੁੰਦਾ। ਪੰਜਾਬੀ ਗਾਣਿਆਂ ਦੇ ਉੱਤੇ ਤੁਸੀਂ ਇੱਦਾਂ ਰੀਲਾਂ ਪਾਉਂਦੇ ਜੇ, ਲੱਕ ਹਿਲਾਉਂਦੇ ਨੱਚਦੇ ਰਹਿੰਦੇ ਜੇ ਸਾਰਾ ਦਿਨ, ਤੇ ਪਰ ਤੁਹਾਨੂੰ ਥੱਥੀ ਤੋਤਲੀ ਦੇ ਵਿੱਚ ਮਤਲਬ ਹੀ ਨਹੀਂ ਪਤਾ। ਪੰਜਾਬੀ ਬੋਲਣ ਲੱਗਿਆ ਪਤਾ ਨਹੀਂ ਤੁਹਾਨੂੰ ਕਿਉਂ ਮੌਤ ਪੈਂਦੀ ਆਪਣੀ ਜਿਹੜੀ ਮਾਂ ਬੋਲੀ ਆ, ਤੇ ਅੰਗਰੇਜ਼ੀ ਨੂੰ ਹੱਥ ਮਾਰਦੇ ਜੇ ਮੁਸ਼ਕੀ ਵਾਂਗੂ।
ਉਹ ਛੱਡੋ ਇਹਨਾਂ ਦਾ, ਇਹਨਾਂ ਦਾ ਤੇ ਰੋਜ਼ ਦਾ ਇਹੀ ਹਾਲ ਆ। ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਆਪਾਂ ਇਦਾਂ ਹੀ ਕੱਢਣੀਆਂ ਵਾ ਤੇ ਇੱਥੇ ਮੁੜ ਕੇ ਬਾਅਦ ਵਿੱਚ ਲੋਕਾਂ ਨੂੰ ਰਿਪਲਾਈ ਦੇਣ ਲੱਗ ਪੈਂਦੇ ਆ ਕਿ ਲੋਕੀ ਸਾਨੂੰ ਗਲਤ ਬੋਲਦੇ ਆ, ਤੇ ਇਹਨਾਂ ਦਾ ਤੇ ਇਦਾਂ ਹੀ ਚੱਲਦੇ ਰਹਿਣਾ ਵਾ। ਤੇ ਬਾਕੀ ਆ ਦੁਨੀਆ ਤੇ ਜੋ ਵੀ ਮਾਹੌਲ ਚੱਲਣ ਦਿਆ ਵਾ, ਲੋਕੀ ਸਹਿਮੇ ਪਏ ਆ, ਛੋਟੇ ਛੋਟੇ ਬੱਚੇ ਸਹਿਮੇ ਪਏ ਆ। ਤੇ ਆਪਾਂ ਤੇ ਇਹੋ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਰੱਬ ਕਰਕੇ ਆ ਜੋ ਵੀ ਮਤਲਬ ਦੁਨੀਆ ਦੇ ਉੱਤੇ ਮਾਹੌਲ ਚੱਲਣ ਦਿਆ, ਇਹ ਵਾਹਿਗੁਰੂ ਛੇਤੀ ਛੇਤੀ ਠੀਕ ਕਰ ਦੇ ਤੇ ਕੋਈ ਵੀ ਘਰੋਂ ਜਾਂ ਕਿਤੇ ਵੀ ਬੇਘਰ ਨਾ ਹੋਵੇ, ਘਰ ਦੇ ਵਿੱਚ ਖੁਸ਼ ਰਹਿਣ ਸਾਰੇ। ਆਪਣੀ ਤੇ ਇਹੀ ਰੱਬ ਅੱਗੇ ਅਰਦਾਸ ਆ।